ਜਿਹੜੀਆਂ ਹੁਣ ਜ਼ਿਆਦਾਤਰ ਵੱਧ ਆਇਆ ਕਰਨੀਆਂ ਮੰਡੀ ਤੇ, ਕਿਉਂਕਿ ਗਰਮੀ ਆ ਗਈ। ਗਰਮੀ ਦੇ ਵਿੱਚ ਜਿਹੜੀ ਗਾਵਾਂ ਦੀ ਵਿਕਰੀ ਬਹੁਤ ਜ਼ਿਆਦਾ ਆ, ਮੱਝਾਂ ਤਾਂ ਹੁਣ ਮਿਲ ਹੀ ਘੱਟ ਰਹੀਆਂ ਨੇ ਪਿੰਡਾਂ ਦੇ ਵਿੱਚੋਂ ਵੀ। ਬਾਕੀ ਪੂਰੀ ਪ੍ਰੋਪਰ। ਲੈ ਵੀ ਮਿੱਤਰੋ, ਆਪਾਂ ਅੱਜ ਪਹੁੰਚ ਗਏ ਹਾਂ ਪਸ਼ੂ ਮੰਡੀ ਮਾਨਸਾ ਤੇ, ਜਿਹੜੀ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ, ਤੇ ਮੰਡੀ ਦੇ ਤੁਹਾਨੂੰ ਨਵੀਆਂ ਨਵੀਆਂ ਜਿਹੜੀਆਂ ਆਪਾਂ ਮੱਝਾਂ ਦਿਖਾਉਣੇ ਆ। ਤੇ ਅੱਜ ਫੇਰ ਹਰ ਸ਼ੁੱਕਰਵਾਰ ਦੀ ਤਰ੍ਹਾਂ ਆਪਾਂ ਮਾਨਸਾ ਪਹੁੰਚੇ ਹੋਏ ਆ ਤੇ ਕੱਲੀ ਕੱਲੀ ਮੱਝ ਦੀ ਡਿਟੇਲ ਲੈ ਕੇ ਦੇਵਾਂਗੇ ਤੇ ਸਾਰੇ ਮੱਝਾਂ ਜਿਹੜੀਆਂ ਤੋਰ ਕੇ ਵੀ ਵਿਖਾਈਆਂ ਜਾਣਗੀਆਂ ਤੇ ਰੇਟ ਵੀ ਪੁੱਛ ਕੇ ਦਿੱਤੇ ਜਾਣਗੇ। ਹਰ ਸ਼ੁੱਕਰਵਾਰ ਨੂੰ ਲੱਗਦੀ ਆ ਤੇ ਇਹ ਮੰਡੀ ਜਿਹੜੀ ਮਾਨਸਾ ਸਰਸਾ ਰੋਡ ਤੇ ਰਹਿ ਜਾਂਦੀ ਆ। ਮਿੱਤਰੋ, ਜੇ ਕਿਸੇ ਨੇ ਆਉਣਾ ਹੋਵੇ ਤਾਂ ਆ ਸਕਦੇ ਹੋ ਤੇ ਜੇ ਫਿਰ ਵੀ ਨਾ ਪਤਾ ਲੱਗੇ ਤਾਂ ਜਿਹੜਾ ਆਪਣਾ ਨੰਬਰ ਆ, ਤੁਸੀਂ ਉਹ ਤੇ ਕਨੈਕਟ ਕਰ ਸਕਦੇ ਹੋ। ਇੱਥੇ ਸਸਤੇ ਤੋਂ ਸਸਤਾ ਪਸ਼ੂ ਮਿਲ ਜਾਂਦਾ ਤੇ ਮਹਿੰਗੇ ਤੋਂ ਮਹਿੰਗਾ ਪਸ਼ੂ ਮਿਲ ਜਾਂਦਾ। ਤੇ ਆਓ ਫਿਰ ਬਾਹਲਾ ਸਮਾਂ ਨਾ ਲਈਏ, ਆਪਾਂ ਮਾਰਦੇ ਹਾਂ ਮਾਨਸਾ ਪਸ਼ੂ ਮੰਡੀ ਵਿੱਚ ਗੇੜਾ ਤੇ ਆਓ ਫਿਰ ਤੁਹਾਨੂੰ ਕਰਾਈਏ ਮੰਡੀ ਦੇ ਦਰਸ਼ਨ। ਲੈ ਵੀ ਮਿੱਤਰੋ, ਇੱਕ ਨਾ ਤੋਕੜ ਗੱਭਣ ਮੱਝ ਤੋਰ ਕੇ ਦਿਖਾਉਣਾ ਤੁਹਾਨੂੰ ਤੇ ਤੋਰ ਕੇ ਦਿਖਾਉਣੇ ਤੁਹਾਨੂੰ ਤੇ ਬਾਕੀ ਗੱਲਬਾਤ ਆਪਾਂ ਪੂਰੀ ਪ੍ਰੋਪਰ ਬਾਈ ਤੋਂ ਪੁੱਛ ਕੇ ਦੇਵਾਂਗੇ। ਆਰਡਰ ਦੀ ਸੇਵਾ ਜਿਹੜੀ ਸੋਹਣੀ ਆ, ਥਣ ਨਿਖੜਵੇਂ ਆ, ਕੱਲਾ ਕੱਲਾ ਥਣ ਲੱਗਿਆ ਹੋਇਆ। ਤੇ ਬਾਕੀ ਸ਼ੁਰੂਆਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਨਾਲ ਪਸ਼ੂ ਮੰਡੀ ਮਾਨਸਾ ਤੋਂ। ਜਿਹੜੇ ਭਰਾ ਪਹਿਲੀ ਵਾਰ ਚੈਨਲ ਨੂੰ ਦੇਖ ਰਹੇ, ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬਾਕੀ ਹਰੇਕ ਵੀਡੀਓ ਆਪਾਂ ਪਸ਼ੂ ਮੰਡੀ ਤੋਂ ਲੈ ਕੇ ਆਉਂਦੇ ਰਹਿੰਦੇ ਆ। ਤੇ ਸਾਹਮਣੇ ਜਿਹੜਾ ਬੱਚਾ, ਤੁਸੀਂ ਉਹ ਵੀ ਨਜ਼ਰ ਮਾਰ ਲਓ। ਤੇ ਬਾਈ ਦੂਜੀ ਤੋਰ ਤੇ ਫਿਰ ਆਪਾਂ ਇਕੱਠੀਆਂ ਹੀ ਪੁੱਛਾਂ ਡਿਟੇਲ।
ਹਾਂ, ਤੋਰ ਦੇਣਾ।
ਤੇ ਦੋ ਮੱਝਾਂ ਨੇ ਬਾਈ ਕੋਲੇ ਤੇ ਦੋਨੇ ਆਪਾਂ ਤੋਰ ਕੇ ਦਿਖਾ ਦਈਏ ਤੇ ਫੇਰ ਆਪਾਂ ਜਿਹੜੀ ਡਿਟੇਲ ਆ ਉਹ ਤੁਹਾਨੂੰ ਲੈ ਕੇ ਦਿੰਦੇ ਆ। ਆਹ ਮੱਝ ਜਿਹੜੀ ਤਾਜ਼ੀ ਸੂਈ ਹੋਈ ਆ, ਦੇਖ ਸਕਦੇ ਹੋ ਤੁਸੀਂ, ਸਿੰਗ ਜ਼ਰੂਰ ਵੱਢਿਆ ਤੇ ਥਣ ਲੇਵੇ ਦੀ ਮੈਂਹ ਬਿਲਕੁਲ ਸਾਫ਼ ਤੇ ਆਰਡਰ ਜਿਹੜਾ ਮੈਂਹ ਦਾ ਬਹੁਤ ਸੋਹਣਾ ਗਾ। ਤੇ ਬਾਕੀ ਤੁਸੀਂ ਇੱਕ ਵਾਰੀ ਤੁਰਦੀ ਚੈੱਕ ਕਰ ਲਓ, ਕਿਉਂਕਿ ਬੱਚੇ ਦਾ ਜਿਹੜਾ ਵੱਧ ਕਰਦੀ ਹੈ ਨਾ, ਜਿਵੇਂ ਤਾਜ਼ੀ ਸੂਈ ਹੋਈ ਆ। ਬਾਕੀ ਆਪਾਂ ਗੱਲਬਾਤ ਬਾਈ ਨਾਲ ਸਾਰੀ ਪ੍ਰੋਪਰ ਕਰਦੇ ਆ। ਆਰਡਰ ਦੀ ਸ਼ੇਪ ਜਿਹੜੀ ਤੁਹਾਨੂੰ ਆਪਾਂ ਦਿਖਾ ਦਿੱਤੀ ਤੇ ਤਾਜ਼ੀ ਸੂਈ ਹੋਈ ਆ ਤੇ ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ, ਦੋਨਾਂ ਬਾਰੇ ਪੁੱਛ ਕੇ ਦੇਵਾਂਗੇ। ਜੁੜੇ ਰਹੋ ਵੀਡੀਓ ਦੇ ਐਂਡ ਤੇ। ਬਾਕੀ ਕਰਦੇ ਆ ਗੱਲਬਾਤ ਬਾਈ ਨਾਲ, ਪੁੱਛਦੇ ਆ ਡਿਟੇਲ ਸਾਰੀ। ਅਹ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅਹ ਬਾਈ ਨਾਮ ਦੱਸੋ ਪਹਿਲਾਂ ਆਪਣਾ।
ਗੁਰਪ੍ਰੀਤ ਸਿੰਘ ਬਾਈ, ਘੁੰਮਣ ਖੁਰਦ ਪਿੰਡ ਹੈ।
ਠੀਕ ਆ, ਘੁੰਮਣ ਖੁਰਦ ਪਿੰਡ ਆ।
ਹਾਂਜੀ।
ਤੇ ਜ਼ਿਲ੍ਹਾ ਬਾਈ?
ਜ਼ਿਲ੍ਹਾ ਬਠਿੰਡਾ ਬਾਈ।
ਠੀਕ ਆ, ਮੋਬਾਈਲ ਨੰਬਰ ਬੋਲੀ ਇੱਕ ਵਾਰੀ।
ਛਿਆਨਵੇਂ ਚਾਰ ਸੌ ਅਠਾਹਠ ਚੁਤਾਲੀ ਪੰਜ ਸੌ ਅਠੱਤਰ।
ਠੀਕ ਆ, ਤੇ ਗੁਰਪ੍ਰੀਤ ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਬਈ ਤੋਕੜ ਹਨਾ?
ਹਾਂਜੀ।
ਕਿੰਨਵੇਂ ਸੂਏ ਆ?
ਇਹ ਤੀਜੇ ਸੂਏ ਸੂਈ ਹੈ ਬਾਈ।
ਤੀਜੇ ਸੂਏ।
ਹਾਂਜੀ।
ਠੀਕ ਆ, ਤੇ ਹੁਣ ਬਾਈ ਦੁੱਧ ਇਸ ਟਾਈਮ ਕਿੰਨਾ ਗਾ?
ਦੁੱਧ ਨੌ ਕਿਲੋ ਬਾਈ।
ਠੀਕ ਆ, ਤੇ ਗੱਭਣ ਦੀ ਕੀ ਰਿਪੋਰਟ ਆ ਬਾਈ?
ਗੱਭਣ ਇੱਕ ਮਹੀਨਾ ਹੋਇਆ ਬਾਈ।
ਇੱਕ ਮਹੀਨਾ।
ਹਾਂ, ਪਰ ਆਪਾਂ ਖਾਲੀ ਕਰਕੇ ਦੇਵਾਂਗੇ।
ਚੈੱਕ ਤਾਂ ਨਹੀਂ ਹੋਣਾ? ਠੀਕ ਹੈ, ਖਾਲੀ ਕਰਕੇ ਦੇਵਾਂਗੇ।
ਹਾਂਜੀ।
ਤੇ ਮਗਰ ਬੱਚਾ ਬਾਈ?
ਮਾਰ ਕੱਟੀ ਹੈ ਬਾਈ।
ਠੀਕ ਹੈ, ਮਗਰ ਕੱਟੀ ਆ ਬਾਈ ਤੇ ਦੁੱਧ ਨੌ ਕਿਲੋ ਬਾਈ ਕਹਿੰਦਾ ਮੌਜੂਦਾ ਕਹਿੰਦਾ ਤਿਆਰ ਆ ਤੇ ਇੱਕ ਮਹੀਨੇ ਦੇ ਜਿਹੜਾ ਗੱਭਣ ਵੀ ਆ, ਪਰ ਦੇਵਾਂ ਖਾਲੀ ਕਰਕੇ ਕਹਿੰਦਾ। ਤੇ ਬਾਕੀ ਪਿੰਡ ਬਾਈ ਦਾ ਛੋਟੀ ਘੁੰਮਣਾ, ਜ਼ਿਲ੍ਹਾ ਬਠਿੰਡਾ। ਤੇ ਗੁਰਪ੍ਰੀਤ ਬਾਈ ਰੇਟ ਦੀ ਗੱਲ ਹੈ, ਰੇਟ ਕੀ ਕਰਤਾ?
ਰੇਟ ਪਚੱਤਰ ਹਜ਼ਾਰ ਕਰਦੇ ਆ ਬਾਈ।
ਪਚੱਤਰ ਹਜ਼ਾਰ, ਮਾਨਤਾਨ ਹੋਊਗਾ?
ਹਾਂ, ਮਾਨਦਾਨ ਕਰਦੇ ਆ ਪੂਰਾ।
ਠੀਕ ਆ। ਲੈ ਵੀ ਮਿੱਤਰੋ, ਬਾਈ ਕਹਿੰਦਾ ਮਾਨਤਾਨ ਕਰਕੇ ਤੋਰਾਂਗੇ। ਤੇ ਆ ਆ ਜਾ ਬਾਈ ਮੱਝ ਜਿਹੜੇ ਗੁਰਪ੍ਰੀਤ ਆ ਤਾਜ਼ੀ ਸੂਈ ਹੈ ਨਾ?
ਹਾਂਜੀ।
ਇਹ ਕਹਿ ਕਿ ਦਿਨਾਂ ਸੂਈ ਹੋਈ ਆ?
ਇਹਨੂੰ ਅੱਜ ਦਸ ਕੁ ਦਿਨ ਹੋਇਆ ਬਾਈ।
ਮੱਝ ਸਿੰਘਾਂ ਨੇ ਮਾਰਤੀ, ਮੱਝ ਚੰਗੀ ਸੀ ਹਨਾ?
ਹਾਂ, ਸਿੰਘ ਥੋੜਾ ਜਿਹਾ ਖੁੱਲਾ ਹੈਗਾ।
ਠੀਕ ਆ, ਤੇ ਦਸ ਦਿਨ ਹੋ ਗਏ ਬਾਈ ਸੂਈ, ਦੁੱਧ ਹੁਣ ਕੀ ਰਿਪੋਰਟ ਆ?
ਦੁੱਧ ਤੇਰਾਂ ਕਿਲੋ ਬਾਈ।
ਪੂਰਾ ਜਮਾ?
ਪੂਰਾ ਜਮਾ ਕੰਡੇ ਵਾਲਾ।
ਠੀਕ ਆ, ਵੀ ਤੇਰਾਂ ਕਿਲੋ ਵਾਲਾ ਤਸੱਲੀ ਕਰਕੇ ਲਿਜਾ ਸਕਦਾ।
ਹੈਗਾ ਜਮਾ, ਹਾਂ, ਤਸੱਲੀ ਵਾਲਾ।
ਠੀਕ ਆ, ਕਈ ਵਾਰ ਨੇੜੇ ਪਿੰਡ ਹੁੰਦਾ ਅਗਲਾ, ਮੰਨ ਲਓ ਘਰੋਂ ਤਸੱਲੀ ਕਰਕੇ ਲਿਜਾ ਸਕਦਾ।
ਹਾਂ ਬਾਈ, ਜਦੋਂ ਮਰਜ਼ੀ ਆਵੇ, ਜਦੋਂ ਮਰਜ਼ੀ। ਹਾਂਜੀ।
ਠੀਕ ਆ, ਤੇ ਕਿੰਨੇ ਸੂਏ ਬਾਈ ਇਹ?
ਇਹ ਚੌਥੇ ਸੂਏ ਸੂਈ ਆ ਬਾਈ।
ਲੈ ਮਿੱਤਰੋ, ਚੌਥੇ ਸੂਏ ਸੂਈ ਹੋਈ ਆ, ਦਸ ਨੇ ਸੂਈ ਆ, ਦਸ ਤੇਰਾਂ ਕਿਲੋ ਦੁੱਧ ਬਾਈ ਕਹਿੰਦਾ ਤਿਆਰ ਆ ਪੂਰਾ। ਤੇ ਇਹਦਾ ਬਾਈ ਗੁਰਪ੍ਰੀਤ ਕੀ ਰੇਟ ਕਰਤਾ?
ਇਹਦਾ ਮੁੱਲ ਕਰਨਾ ਲੱਖ ਬਾਈ।
ਲੱਖ।
ਹਾਂ, ਦੇ ਦੇ ਪਚਾਨਵੇਂ ਹਜ਼ਾਰ ਦੀ।
ਤੇ ਮਾਨਤਾਨ ਹੋਊ ਬਾਈ? ਠੀਕ ਆ, ਲੈ ਵੀ ਮਿੱਤਰੋ, ਪਚਾਨਵੇਂ ਹਜ਼ਾਰ ਦੀ ਬਾਈ ਕਹਿੰਦਾ, ਬਾਕੀ ਮੌਕੇ ਦੀ ਗੱਲ ਹੁੰਦੀ ਮਾੜੀ ਮੋਟੀ ਹਨਾ, ਰੇਟ ਤਾਂ ਮੰਡੀ ਦੇ ਹਿਸਾਬ ਕਰਨੇ ਪੈਂਦੇ ਆ।
ਹਾਂ
ਤੇ ਇੱਕ ਵਾਰੀ ਬਾਈ ਮੋਬਾਈਲ ਨੰਬਰ ਹੋਰ ਬੋਲ।
ਹਾਂ, ਛਿਆਨਵੇਂ ਚਾਰ ਸੌ ਅਠਾਹਠ ਚੁਤਾਲੀ ਪੰਜ ਸੌ ਅਠੱਤਰ।
ਠੀਕ ਆ, ਪਿੰਡ ਬਾਈ ਦਾ ਛੋਟੀ ਘੁੰਮਣ, ਜ਼ਿਲ੍ਹਾ ਬਠਿੰਡਾ।
ਹਾਂਜੀ।
ਮਿੱਤਰੋ, ਸੰਪਰਕ ਜ਼ਰੂਰ ਕਰ ਲਿਓ, ਚੰਗੇ ਪਸ਼ੂ ਲੈ ਕੇ ਆਉਂਦਾ। ਲੈ ਵੀ ਮਿੱਤਰੋ ਨਾ ਆਪਾਂ ਗਾਵਾਂ ਤੋਰ ਕੇ ਦਿਖਾਉਣਾ, ਆਊ ਵੀ ਆਪਣੀਆਂ। ਠੀਕ ਹੈ, ਤੇ ਤੋਰ ਕੇ ਦਿਖਾਉਣਾ ਤੁਹਾਨੂੰ, ਤੁਰਦੀ ਨੂੰ ਤੁਸੀਂ ਚੈੱਕ ਕਰ ਲਓ। ਥਣਾ ਸਪੇਸ ਵਾਲੀ ਸੋਹਣੀ ਆ ਪੂਰੀ ਹਨਾ, ਆਰਡਰ ਵੀ ਯਾਰ ਬਾਗ ਵਾਲਾ, ਕਿਉਂਕਿ ਹੁਣ ਜਿਵੇਂ ਸੀਜ਼ਨ ਆਫ ਹੁੰਦਾ ਜਾਂਦਾ ਤੇ ਮੱਝਾਂ ਸੂਆ ਜਿਹੜਾ ਘੱਟ ਆ, ਤੇ ਬਾਕੀ ਗਾਵਾਂ ਜਿਹੜੀਆਂ ਹੁਣ ਜ਼ਿਆਦਾਤਰ ਵੱਧ ਆਇਆ ਕਰਨੀਆਂ ਮੰਡੀ ਤੇ, ਕਿਉਂਕਿ ਗਰਮੀ ਆ ਗਈ। ਗਰਮੀ ਦੇ ਵਿੱਚ ਜਿਹੜੀ ਗਾਵਾਂ ਦੀ ਵਿਕਰੀ ਬਹੁਤ ਜ਼ਿਆਦਾ ਆ, ਮੱਝਾਂ ਤਾਂ ਹੁਣ ਮਿਲ ਹੀ ਘੱਟ ਰਹੀਆਂ ਨੇ ਪਿੰਡਾਂ ਦੇ ਵਿੱਚੋਂ ਵੀ। ਬਾਕੀ ਪੂਰੀ ਪ੍ਰੋਪਰ ਆਪਾਂ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂ ਕੀ ਦੁੱਧ ਰਿਕਾਰਡ ਆ। ਮਗਰ ਤੁਸੀਂ ਬੱਚਾ ਵੀ ਦੇਖ ਸਕਦੇ ਹੋ ਐਚ ਐਫ ਦਾ ਜਿਹੜਾ ਨਜ਼ਰ ਆਊਗਾ, ਤੇ ਗਾਂ ਵੀ ਐਚ ਐਫ ਦੀ ਹੈ।
ਜੇ ਆ ਕੇ ਉਦੋਂ ਵੀ ਬੰਦਰ ਦੱਸ ਦਿੰਦਾ, ਮੰਨ ਲਾ ਜਦੋਂ ਗੱਡੀ ਲੈ ਕੇ ਆਏ ਆਪਾਂ ਉਦੋਂ ਵੀ ਕਹਿ ਦਿੰਦੇ, ਕਿਉਂਕਿ ਟਾਈਮ ਸੀਗਾ
ਤੇ ਹਾਂ, ਤੇ ਬਾਕੀ ਆਪਾਂ ਇੱਕ ਤੁਹਾਨੂੰ ਜਰਸੀ 'ਚ ਵੀ ਜਿਹੜੀ ਕ੍ਰਾਸ ਬਰੀਡ ਆ ਉਹ ਵੀ ਤੋਰ ਕੇ ਦਿਖਾਉਣੇ ਆ,
ਪਾਏ ਕੇ ਪਰਚੀ। ਹਾਂ, ਕੱਲ ਫਿਰ ਸ਼ਾਮ ਨੂੰ ਬਣਾਤਾ ਢੀਕ ਕੇ, ਜਦੋਂ ਕੋਈ ਗੱਲ ਹੀ ਨਾ ਹੋਈ।
ਤੇ ਪੂਰੀ ਜਾਣਕਾਰੀ ਜਿਹੜੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਆ ਇੱਧਰੋਂ ਲੈ ਆ। ਬਾਕੀ ਤੁਰਦੀ ਤੁਸੀਂ ਇੱਕ ਵਾਰੀ ਚੈੱਕ ਕਰ ਲਓ। ਤੇ ਜਰਸੀ ਹੈਗੀ ਚੰਗੀ ਇਹ ਵੀ ਹਨਾ, ਥਣ ਲੇਵੇ ਦੀ ਬਿਲਕੁਲ ਸਾਫ ਆ। ਬਾਕੀ ਪੂਰੀ ਬਾਈ ਤੋਂ ਆਪਾਂ ਡਿਟੇਲ ਲੈ ਕੇ ਦਿੰਦੇ।
ਕਿਸੇ ਤੋਂ ਮਰਜ਼ੀ ਲੜ ਲੈਣਾ, ਤੇਰਾਂ ਜ਼ਮਾਨਤ ਉਹ ਤੋਂ ਕਰਾ ਲੈਣਾ। ਦੱਸ ਭਾਈ ਕਿੰਨੇ ਪਏ।
ਇਹ ਵੀ ਜਿਹੜੀ ਤਾਜ਼ੀ ਸੂਈ ਹੋਈ ਹੈ, ਸਾਹਮਣੇ ਜਿਹੜਾ ਬੱਚਾ ਬੈਠਾ ਹੈਗਾ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ, ਕਿਹੜਾ ਏਰੀਆ, ਕਿੱਥੋਂ ਆਏ ਨੇ, ਤੇ ਚੰਗੀਆਂ ਗਾਵਾਂ ਨੇ ਹਨਾ। ਪੂਰੀ ਜਾਣਕਾਰੀ ਆਪਾਂ ਲੈ ਕੇ ਦਿੰਦੇ ਹਾਂ, ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਬਾਕੀ ਲੈਣਾ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸੋ ਪਹਿਲਾਂ।
ਨਾਮ ਚਰਨਾ ਸਿੰਘ ਬਾਈ, ਪਿੰਡ ਬਛੋਣਾ।
ਠੀਕ ਆ, ਪਿੰਡ ਬਸੂਆਣਾ, ਜ਼ਿਲ੍ਹਾ ਬੁਢਲਾਡਾ ਹਨਾ, ਆ ਮਾਨਸਾ।
ਹਾਂਜੀ, ਮਾਨਸਾ ਬਾਈ,
ਠੀਕ ਆ, ਤੇ ਤਹਿਸੀਲ ਬੁਢਲਾਡਾ ਹੋਊ ਤੁਹਾਨੂੰ।
ਬੁਢਲਾਡਾ ਬਾਈ।
ਠੀਕ ਆ, ਤੇ ਬਾਈ ਜਿਹੜੀ ਆਪਾਂ ਗਾਂ ਤੋਰ ਕੇ ਸਾਈ ਕਿੰਨੇ ਸੂਏ ਆ?
ਇਹ ਤੀਜਾ ਸੂਆ ਬਾਈ।
ਤੀਜਾ ਸੂਆ। ਕਹਿ ਕਿ ਦਿਨਾਂ ਸੂਈ ਹੋਈ ਆ?
ਇਹ ਪਰਸੋਂ ਆਥਣੇ ਸੂਈ ਆ ਬਾਈ।
ਠੀਕ ਆ, ਤੇ ਦੁੱਧ ਦੀ ਕੀ ਰਿਪੋਰਟ ਆ ਬਾਈ ਹੁਣ?
ਇਹਦੇ ਬੋਲਾ ਬਾਈ ਪੰਦਰਾਂ ਕਿਲੋ ਹੋਣਾ ਤਿਆਰ।
ਪੂਰਾ ਜਮਾ?
ਹਾਂ ਬਾਈ, ਦੁੱਧ ਪਾ ਦੂਗੀ ਬਾਈ ਵੀਹ ਤੇ ਲਵੇ।
ਠੀਕ ਆ, ਕਿੰਨਾ ਦੁੱਧ ਪਾ ਦੂਗੀ? ਠੀਕ ਆ, ਮਗਰ ਬੱਸਾ ਨਾ।
ਮਗਰ ਬੱਚਾ ਬਾਈ।
ਠੀਕ ਆ, ਤੇ ਕੀ ਰੇਟ ਕਰਤਾ ਬਾਈ?
ਇਹਦਾ ਪੈਂਹਠ ਹਜ਼ਾਰ ਰੁਪਏ
ਮਾਨਤਾਨ?
ਮਾਨਦਾਨ ਕਰ ਦਾਂਗੇ।
ਠੀਕ ਆ, ਖੁੱਲਾ।
ਹਾਂ, ਖੁੱਲਾ ਖੁੱਲਾ।
ਠੀਕ ਆ, ਤੇ ਇੱਕ ਵਾਰੀ ਨੰਬਰ ਬੋਲੀ ਬਾਈ।
ਅਠਾਨਵੇਂ ਸੱਤ ਸੌ ਉਨਾਨਵੇਂ ਸਤਾਰਾਂ ਤਿੰਨ ਸੌ ਸਤਾਸੀ।
ਠੀਕ ਆ, ਲੈ ਵੀ ਮਿੱਤਰੋ ਬਾਈ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਆ ਬਾਈ ਦਾ ਬੱਸੂਆਣਾ ਤੇ ਜ਼ਿਲ੍ਹਾ ਮਾਨਸਾ, ਤਹਿਸੀਲ ਰਹਿ ਜਾਂਦੀ ਹੈ ਬੁਢਲਾਡਾ। ਤੇ ਬਾਈ ਜਿਹੜੀ ਨਾਲ ਵਾਲੀ ਬੈੜ ਇਹ ਕਿੰਨੇ ਸੂਏ?
ਇਹ ਬਾਈ ਦੂਜਾ ਸੂਆ।
ਦੂਜਾ ਸੂਆ। ਠੀਕ ਆ, ਇਹ ਕਹਿ ਕਿਤਨੇ ਸੂਈ ਹੋਈ ਆ?
ਹਾਂ ਬਾਈ, ਇਹ ਹੋ ਗਏ ਪੰਜ ਕੁ ਦਿਨ ਬਾਈ।
ਪੰਜ ਦਿਨ। ਠੀਕ ਹੈ, ਦੁੱਧ ਬਾਈ
ਹਾਂ ਬਾਈ, ਦੁੱਧ ਬਾਈ ਪੰਦਰਾਂ ਕਿਲੋ ਆ।
ਇਹ ਥੱਲੇ?
ਹਾਂ ਬਾਈ,
ਠੀਕ ਆ, ਲੈ ਮਿੱਤਰੋ ਪੰਦਰਾਂ ਕਿਲੋ ਦੁੱਧ ਜਿਹੜਾ, ਤਸੱਲੀ ਕਰਾਉਂਗੇ ਪੂਰੀ?
ਹਾਂ ਹਾਂ ਬਾਈ, ਤਸੱਲੀ ਕਰਾ ਕੇ
ਤਸੱਲੀ ਕਰ ਸਕਦਾ ਬਾਈ ਕਹਿੰਦਾ ਪ੍ਰੋਪਰ ਤਿਆਰ ਆ। ਤੇ ਸੂਈ ਕਿੰਨੇ ਟਾਈਮ ਦੀ ਆ?
ਪੰਜ ਦਿਨ ਹੋ ਗਏ ਬਾਈ।
ਪੰਜ ਦਿਨ।
ਹਾਂਜੀ,
ਠੀਕ ਆ, ਤੇ ਉਹਦਾ ਰੇਟ ਬਾਈ ਕੀ ਕਰਤਾ?
ਇਹਦਾ ਵੀ ਵੀ ਪੈਂਹਠ ਹੈਗਾ।
ਪੈਂਹਠ ਹਜ਼ਾਰ ਦੋਨਾਂ ਦੀ ਪੈਂਹਠ ਪੈਂਹਠ ਆ।
ਹਾਂ ਬਾਈ, ਹਾਂ ਬਾਈ, ਮਾਨਦਾਨ ਕਰ ਦਾਂਗੇ।
ਠੀਕ ਆ, ਤੇ ਮਾਨਤਾਨ ਉਹਦੇ ਵਿੱਚ ਵਧੀਆ ਹੋਊ।
ਹਾਂ ਬਾਈ, ਖੁੱਲਾ ਮਾਨਦਾਨ।
ਠੀਕ ਆ, ਲੈ ਬਾਈ ਨਾਲ ਸੰਪਰਕ ਕਰ ਲਿਓ।
ਬਾਕੀ ਚੰਗੇ ਦੁੱਧ ਵਾਲੀਆਂ ਵਹਿੜਾਂ ਨੇ। ਤੇ ਪਿੰਡ ਬਾਈ ਦਾ ਬਸੂਆਣਾ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ। ਇੱਕ ਵਾਰੀ ਨੰਬਰ ਹੋਰ ਬੋਲ ਦਿਓ।
ਅਠਾਨਵੇਂ ਸੱਤ ਸੌ ਉਣਾਨਵੇਂ ਸਤਾਰਾਂ ਤਿੰਨ ਸੌ ਸਤਾਸੀ ਬਈ।
ਠੀਕ ਆ, ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ ਦੋਸਤੋ। ਲੈ ਵੀ ਮਿੱਤਰੋ, ਇੱਕ ਨਾ ਤਾਜ਼ੀ ਸੂਈ ਮੱਝ ਆ, ਤੋਰ ਕੇ ਦਿਖਾਉਣਾ ਤੁਹਾਨੂੰ ਆਪਾਂ, ਤੇ ਤੁਰਦੀ ਤੁਸੀਂ ਚੈੱਕ ਕਰ ਲਓ। ਥਣਾ ਸਾ ਜਿਹੜਾ ਬਿਲਕੁਲ ਸਹੀ ਹੈ ਨਾ। ਆਰਡਰ ਆਰਡਰ ਦੀ ਜਿਹੜੀ ਗੱਲ ਕਰੀਏ ਆਪਾਂ, ਚੰਗੇ ਡਰਾਲੀ ਆ। ਵੱਡੀ ਥੋੜੀ ਜ਼ਰੂਰ ਆ, ਮੋੜ ਦਾ ਮੋੜ ਦਾ, ਵੱਡੀ ਥੋੜੀ ਜ਼ਰੂਰ ਆ। ਤੇ ਬਾਕੀ ਗੱਲਬਾਤ ਆਪਾਂ ਬਾਈ ਨਾਲ ਵੀ ਕਰਾਂਗੇ, ਪੁੱਛਾਂ ਡਿਟੇਲ ਸਾਰੀ ਹਨਾ। ਸਪੇਸ ਥਣਾ ਦਾ ਵਧੀਆ, ਚਬਾਈ ਚਬੂਈ ਦੀ ਬਾਕੀ ਕਹਿੰਦੇ ਠੀਕ ਆ ਬਿਲਕੁਲ। ਤੇ ਪੂਰੀ ਡਿਟੇਲ ਲੈ ਕੇ ਦਿੰਨੇ ਤੁਹਾਨੂੰ। ਬੱਚਾ ਜਿਹੜਾ ਸਾਹਮਣੇ ਤੁਸੀਂ ਦੇਖ ਸਕਦੇ ਹੋ ਹਨਾ, ਤਾਜ਼ੀ ਸੂਈ ਹੋਈ ਆ। ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਹਾਂ ਡਿਟੇਲ ਸਾਰੀ। ਬਾਈ ਸਤਿ ਸ਼੍ਰੀ ਅਕਾਲ, ਇਹ ਨਾਮ ਦੱਸਿਓ ਜੀ।
ਠੀਕ ਆ ਬਾਈ ਜੀ। ਕਿੱਕਾ ਕਨਾ ਦੀ।
ਠੀਕ ਆ, ਤੇ ਪਿੰਡ ਬਾਈ?
ਪੈਣੀ ਬਾਗਾ।
ਭੈਣੀ ਬਾਗਾ। ਠੀਕ ਆ, ਤੇ ਜਿਹੜੀ ਆਪਾਂ ਮੱਝ ਤੋਰ ਕੇ ਕਿੰਨੇ ਸੂਏ ਬਾਈ ਇਹ?
ਇਹ ਚੌਥੇ ਪੰਜਵੇਂ ਦੀ ਹੋਈ ਹੋਈ।
ਠੀਕ ਹੈ, ਚੌਥੇ ਪੰਜਵੇਂ। ਕਹਿ ਕਿ ਦਿਨ ਹੋ ਗਏ ਸੂਈ ਨੂੰ?
ਇਹ ਪਹਿਲੇ ਵੀ ਆਵਾਜ਼ ਹੋਈ ਆ ਨੌਵਾਂ ਦਾ ਜੀ।
ਠੀਕ ਆ, ਨੌ ਦਿਨਾਂ ਦੀ ਸੂਈ ਆ ਮਿੱਤਰੋ। ਤੇ ਦੁੱਧ ਗਿਆਰਾਂ ਕਿਲੋ ਦੁੱਧ ਆ ਬਾਈ ਕਹਿੰਦਾ, ਨੌ ਦਿਨਾਂ ਦੀ ਸੂਈ ਹੋਈ ਆ।
ਉਹ ਤੇ ਗਿਆਰਾਂ ਕਿਲੋ ਆ ਜੀ ਹੁਣ ਇਹਦਾ।
ਤੇ ਬਾਕੀ ਬਾਈ ਦਾ ਪਿੰਡ ਹੈਗਾ ਭੈਣੀ ਬਾਗਾ ਤੇ ਜ਼ਿਲ੍ਹਾ ਮਾਨਸਾ। ਤੇ ਜੇ ਕਿਸੇ ਭਰਾ ਦੇ ਜੱਚਦੀ ਆ ਤਾਂ ਸੰਪਰਕ ਕਰ ਲਿਓ। ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਚੌਂਹਠ ਤੀਹ ਛੇ ਸੌ ਤੀਹ ਆ। ਤੇ ਬਾਕੀ ਬਾਈ ਨੂੰ ਪੁੱਛਦੇ ਆ। ਤੇ ਬਾਈ ਰੇਟ ਕੀ ਕਰਤਾ?
ਲੱਖ ਮੰਗ ਰਿਹਾ ਪੂਰਾ।
ਪੂਰਾ ਮਾਨਤਾਨ ਹੋ ਜੂ?
ਹਾਂ ਜੀ। ਕਰ ਦਿਆਂਗੇ ਜੀ।
ਠੀਕ ਆ, ਬਾਈ ਕਹਿੰਦਾ ਪੂਰਾ ਲੱਖ ਮੰਗਦੇ ਕਿਉਂਕਿ ਤੇਜੀ ਯਾਰ ਹਨਾ, ਤੇ ਮਾਨਤਾਨ ਜ਼ਰੂਰ ਹੋ ਜੂ। ਜੇ ਕਿਸੇ ਭਰਾ ਦੇ ਮਤਲਬ ਪਸੰਦ ਆਉਂਦੇ ਆ ਸੰਪਰਕ ਜ਼ਰੂਰ ਕਰ ਲਿਓ। ਹੋਰ ਦੇ ਲੈ ਵੀ ਦੋਸਤੋ ਨਾ ਇੱਕ ਝੋਟੀ ਦਿਖਾਉਣਾ ਬਾਈ ਦੀ ਤੁਹਾਨੂੰ, ਤੇ ਤਾਜ਼ੀ ਸੂਈ ਹੋਈ ਆ। ਤੇ ਬਾਕੀ ਤੁਸੀਂ ਬੋਡੀ ਬਣਤਰ ਵਾਲੇ ਦੇਖ ਸਕਦੇ ਹੋ, ਤੇ ਪੂਰੀ ਗੱਲਬਾਤ ਵੀ ਕਰਾਵਾਂਗੇ ਬਾਈ ਨਾਲ, ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਤੇ ਬਾਕੀ ਤੁਰਦੇ ਇੱਕ ਵਾਰੀ ਚੈੱਕ ਕਰ ਲਓ, ਤੇ ਬਾਕੀ ਪੂਰੀ ਪ੍ਰੋਪਰ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਥਣਾ ਸਪੇਸ ਬਹੁਤ ਸੋਹਣਾ, ਤੇ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਾਉਣੇ ਆ। ਮੋੜ ਦਾ ਬਾਈ। ਬਾਕੀ ਫੇਸ ਕੁਆਲਿਟੀ ਤੇ ਥਣਾ ਸਪੇਸ ਜਿਹੜਾ ਬਹੁਤ ਸੋਹਣਾ ਗਾ, ਕੱਦ ਵੀ ਬਿਲਕੁਲ ਜਾਇਜ਼ ਆ, ਤੇ ਸਾਂਭ ਸੰਭਾਲ ਚ ਆ ਗਈ। ਤੇ ਪੂਰੀ ਜਾਣਕਾਰੀ ਜਿਹੜੀ ਆਪਾਂ ਬਾਈ ਤੋਂ ਲੈ ਕੇ ਦਿੰਦੇ ਆ। ਤੇ ਸਾਹਮਣੇ ਜਿਹੜਾ ਬੱਚਾ ਉਹ ਵੀ ਤੁਹਾਨੂੰ ਨਜ਼ਰ ਆਊਗਾ ਨਾਲ ਖੜਾ, ਤੇ ਕਰਦੇ ਆ ਗੱਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਬਾਈ ਨਾਮ ਦੱਸਿਓ ਪਹਿਲਾਂ।
ਹਰਪ੍ਰੀਤ ਸਿੰਘ ਜੀ,
ਹਰਪ੍ਰੀਤ, ਠੀਕ ਆ। ਤੇ ਹਰਪ੍ਰੀਤ ਪਿੰਡ ਕਿਹੜਾ ਬਾਈ?
ਕੋਟੜਾ ਕਲਾਂ ਦੇ।
ਕੋਟੜਾ ਕਲਾਂ ਆ ਜਿਹੜਾ ਭਿੱਖੀ ਕੋਲ ਆ।
ਹਾਂਜੀ, ਹਾਂ, ਭੀਖੀ ਕੋਲੇ।
ਠੀਕ ਹੈ, ਜ਼ਿਲ੍ਹਾ ਮਾਨਸਾ ਬਾਈ ਹਨਾ।
ਹਾਂ, ਜ਼ਿਲ੍ਹਾ ਮਾਨਸਾ।
ਠੀਕ ਆ, ਤੇ ਹਰਪ੍ਰੀਤ ਬਾਈ ਕਿੰਨੇ ਸੂਏ ਝੋਟੀ ਇਹ?
ਇਹ ਤੀਜੇ ਸੂਏ ਵੀ।
ਤੀਜੇ ਸੂਏ। ਤੇ ਕਿੰਨੇ ਕੁ ਦਿਨਾਂ ਦੀ ਸੂਈ ਹੋ ਗਈ ਬਾਈ?
ਇਹ ਪੰਦਰਾਂ ਅਠਾਰਾਂ ਦਿਨਾਂ ਦੀ ਸੂਈ ਹੈ ਬਈ।
ਠੀਕ ਆ, ਇੱਕ ਵਾਰੀ ਨੰਬਰ ਬੋਲ ਬਾਈ।
ਇਕਿਆਸੀ ਚਾਰ ਸੌ ਚੌਂਹਠ ਜ਼ੀਰੋ ਸੈਂਤੀ ਇੱਕੀ।
ਠੀਕ ਆ, ਤੇ ਹਰਪ੍ਰੀਤ ਬਾਈ ਦੁੱਧ ਕਿੰਨਾ ਮੰਨ ਲਾ ਹੁਣ ਇਸ ਟਾਈਮ?
ਦੁੱਧ ਹੁਣ ਬਾਰਾਂ ਕਿਲੋ ਤਿਆਰ ਹੈ ਬਈ।
ਬਾਰਾਂ ਕਿਲੋ। ਠੀਕ ਆ, ਲੈ ਵੀ ਮਿੱਤਰੋ ਬਾਰਾਂ ਕਿਲੋ ਬਾਈ ਦੁੱਧ ਦੱਸਦਾ, ਤੇ ਪੰਦਰਾਂ ਦਿਨਾਂ ਦੇ ਬਾਈ, ਪੰਦਰਾਂ ਸੋਲਾਂ ਦਿਨ ਦੇ ਸੂਈ ਹੋਈ ਆ, ਬਾਰਾਂ ਕਿਲੋ ਦੁੱਧ ਜਿਹੜਾ ਮੌਕੇ ਤਿਆਰ ਆ।
ਹਾਂ, ਪੰਦਰਾਂ ਅਠਾਰਾਂ ਦਿਨ ਹੋ ਗਏ।
ਪਿੰਡ ਆ ਬਾਈ ਦਾ ਕੋਟੜਾ ਭਿੱਖੀ ਦੇ ਨਾਲ ਤੇ ਜ਼ਿਲ੍ਹਾ ਮਾਨਸਾ। ਤੇ ਹਰਪ੍ਰੀਤ ਬਾਈ, ਰੇਟ ਦੀ ਗੱਲ ਆਂ, ਰੇਟ ਕੀ ਕਰਤਾ?
ਰੇਟ ਪਚਾਨਵੇਂ ਹਜ਼ਾਰ ਬਈ।
ਪਚਾਨਵੇਂ, ਠੀਕ ਆ।
ਹਾਂ।
ਤੇ ਮਾਨਤਾਨ ਹੋਊ ਬਾਈ?
ਹਾਂ, ਮਾਨਤਾਨ।
ਠੀਕ ਆ, ਰੇਟ ਬਾਈ ਜਾਇਜ਼ ਕਰਦਾ ਪਚਾਨਵੇਂ ਹਜ਼ਾਰ ਤੇ ਮਾਨਤਾਨ ਵੀ ਬਾਈ ਕਹਿੰਦਾ ਹੋ ਜਾਊਗਾ। ਚੰਗੀ ਝੋਟੀ ਆ, ਮੰਨ ਲਓ ਚੰਗੀ ਪਲੀ ਹੋਈ ਆ, ਚੰਗੇ ਦੁੱਧ ਵਾਲੀ ਆ। ਸੰਪਰਕ ਤੁਸੀਂ ਕਰਨਾ ਬਾਈ ਹਰਪ੍ਰੀਤ ਨਾਲ, ਪਿੰਡ ਕੋਟੜਾ, ਜ਼ਿਲ੍ਹਾ ਮਾਨਸਾ। ਲੈ ਵੀ ਮਿੱਤਰੋ, ਇੱਕ ਨਾ ਬੱਸੀ ਦਿਖਾਉਣੇ ਆਪਾਂ ਤੁਹਾਨੂੰ, ਐਨੂੰ ਲੈ ਚੱਲ ਬਾਈ। ਤੇ ਪਹਿਲੇ ਸੂਏ ਸੂਣ ਲਈ ਤਿਆਰ ਆ ਤੇ ਬਾਕੀ ਕੱਚੀ ਸੂਈ ਹੋਈ ਆ, ਸੂਈ ਹੋਈ ਆ। ਤੇ ਬਾਕੀ ਆਪਾਂ ਗੱਲਬਾਤ ਵੀ ਬਾਈ ਨਾਲ ਕਰਾਂਗੇ। ਤੇ ਬੈੜ ਜਮਾ ਸ਼ਕੀਨ ਆ ਪੂਰੀ, ਜਰਸੀ ਤੋਰ ਲਾ ਮੜਿਆ। ਤੇ ਬਾਕੀ ਦੇਖ ਸਕਦੇ ਤੁਸੀਂ ਹਨਾ, ਠੰਡੀ ਜਮਾ ਥਣਾ ਥੁਣਾ ਦੀ। ਤੇ ਬਾਕੀ ਤੋਰ ਕੇ ਆਪਾਂ ਤੁਹਾਨੂੰ ਦਿਖਾ ਦੀ ਤੇ ਫੇਰ ਆਪਾਂ ਗੱਲਬਾਤ ਬਾਈ ਨਾਲ ਕਰਾਂਗੇ। ਆਰਡਰ ਦੀ ਜਿਹੜੀ ਸੇਫ ਆ ਉਹ ਵੀ ਤੁਸੀਂ ਦੇਖ ਲਓ। ਤੇ ਬਾਕੀ ਆਪਾਂ ਦੁੱਧ ਬਾਈ ਨੂੰ ਪੁੱਛਦੇ ਆਂ ਵੀ ਕਿੰਨਾ ਤਿਆਰ ਆ, ਕਿੰਨੇ ਦਿਨਾਂ ਦੀ ਸੂਈ ਹੈ। ਥਣਾ ਸਪੇਸ ਜਿਹੜੀ ਆ ਬੰਨ ਦੇ ਬਾਈ, ਬੰਨ ਦੇ। ਤੇ ਥਣਾ ਸਪੇਸ ਜਿਹੜੀ ਸੋਹਣੀ ਆ। ਆਪਾਂ ਬਾਈ ਨਾਲ ਕਰਾਉਣੇ ਆ ਗੱਲ ਤੇ ਲੈਣੇ ਆ ਪੂਰੀ ਜਾਣਕਾਰੀ। ਸਾਹਮਣੇ ਜਿਹੜਾ ਬੱਚਾ ਤੁਹਾਨੂੰ ਉਹ ਵੀ ਨਜ਼ਰ ਆ ਰਿਹਾ ਹੋਊਗਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ, ਨਾਮ ਦੱਸਿਓ ਆਪਣਾ।
ਰਣਜੀਤ ਸਿੰਘ ਜੀ।
ਠੀਕ ਹੈ ਬਾਈ ਰਣਜੀਤ, ਪਿੰਡ ਕਿਹੜਾ?
ਤਾਜੋ ਜੀ।
ਤਾਜੋ, ਜ਼ਿਲ੍ਹਾ ਬਰਨਾਲਾ।
ਹਾਂਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ। ਤੇ ਰਣਜੀਤ ਬਾਈ, ਜਿਹੜੀ ਆਪਾਂ ਬੱਸੀ ਤੋਰ ਕੇ ਦਿਖਾਈ ਹੈ ਨਾ, ਤੇ ਕਿੰਨੇ ਕੁ ਦਿਨਾਂ ਸੂਈ ਹੋਈ ਬਾਈ ਲਗਭਗ?
ਹਾਂਜੀ। ਤਿੰਨ ਦਿਨ ਹੋਇਆ ਬਾਈ ਹਜੇ ਸੂਈ ਨੂੰ।
ਤਿੰਨ ਦਿਨ।
ਹਾਂਜੀ।
ਠੀਕ ਆ। ਤੇ ਬਾਕੀ ਬਾਈ ਮਗਰ ਬੱਸਾ ਕਿ ਬੱਸੀ?
ਮਗਰ ਬੱਸਾ ਜੀ।
ਬੱਸਾ, ਠੀਕ ਹੈ।
ਹਾਂਜੀ।
ਤੇ ਹੁਣ ਬਾਈ ਬੋਲਾ ਕਿੰਨਾ ਗਾ?
ਨੌ ਲੀਟਰ ਬੋਲਾ ਹੁਣ ਤਿਆਰ ਆ ਇਸ ਟਾਈਮ ਜੀ।
ਨੌ ਲੀਟਰ ਜਿਹੜਾ ਤਿਆਰ ਆ, ਪਹਿਲੇ ਸੂਏ ਸੂਈ ਹੈ ਨਾ ਬਾਈ?
ਹਾਂਜੀ।
ਇਹਦੀ ਮਾਂ ਦਾ ਬਾਈ, ਮਾਂ ਦਾ ਪਤਾ ਕੋਈ ਰਿਕਾਰਡ ਰਿਕੂਡ?
ਪਹਿਲੇ ਸੂਏ ਸੂਈ ਆ, ਦੋ ਦੰਦ ਬੱਸੀ ਆਈ ਹਜੇ। ਮਾਂ ਦਾ ਰਿਕਾਰਡ ਇਹਦਾ ਪਤਾ ਹੀ, ਘਰੇ ਗਾਂਗੀ, ਅਠਾਰਾਂ ਲੀਟਰ ਦੁੱਧ ਆ ਜੀ।
ਠੀਕ ਆ, ਆਪਣੀ ਘਰ ਦੀ ਆ।
ਹਾਂਜੀ, ਘਰ ਦੀ ਬੱਸੀ ਹੈ ਜੀ।
ਠੀਕ ਆ। ਤੇ ਬਾਈ ਦੰਦ ਛੱਡ ਤੇ ਕਿਨਾ?
ਦੰਦ ਦੁੱਗੀ ਆ ਬਾਈ।
ਦੁੱਗੀ।
ਹਾਂਜੀ।
ਠੀਕ ਆ। ਤੇ ਹੁਣ ਦੁੱਧ ਹੈਗਾ ਤਿਆਰ ਨੌ ਲੀਟਰ।
ਨੌ ਲੀਟਰ ਬੋਲਾ ਤਿਆਰ ਆ, ਤਿੰਨ ਦਿਨ ਦੀ ਸੂਈ ਆ ਬਾਈ ਹਜੇ।
ਬਿਲਕੁਲ ਬਾਈ। ਤੇ ਇੱਕ ਵਾਰੀ ਬਾਈ ਨੰਬਰ ਬੋਲੀ।
ਬਾਹਠ ਅੱਠ ਇਕੱਤੀ ਜੀ, ਉਨਾਸੀ ਅੱਠ ਬੱਤੀ ਜੀ।
ਠੀਕ ਹੈ। ਪਿੰਡ ਬਾਈ ਦਾ ਤਾਜੋ, ਜ਼ਿਲ੍ਹਾ ਬਰਨਾਲਾ।
ਹਾਂਜੀ।
ਤੇ ਬਾਈ ਰੇਟ ਕੀ ਕਰਤਾ?
ਰੇਟ ਦਾ ਸੱਠ ਹਜ਼ਾਰ ਰੁਪਇਆ ਜੀ।
ਸੱਠ ਹਜ਼ਾਰ।
ਹਾਂਜੀ, ਮਾਨਤਾਨ ਹੋ ਜੂਗਾ।
ਮਾਨਤਾਨ ਹੋਊਗਾ? ਲੈ ਵੀ ਮਿੱਤਰੋ, ਬਾਈ ਕਹਿੰਦਾ ਮਾਨਤਾਨ ਵੀ ਹੋ ਜੂ ਤੇ ਸੰਪਰਕ ਤੁਸੀਂ ਕਰਨਾ। ਪਹਿਲੇ ਸੂਏ ਬਹਿੜ ਆ ਗਈ ਤੇ ਨੌ ਲੀਟਰ ਜਿਹੜਾ ਦੁੱਧ ਤਿਆਰ ਆ, ਜਰਸੀ ਪੂਰੀ ਪਿਓਰ ਜਮਾ। ਤੇ ਬਾਕੀ ਇਹਦੀ ਮਾਂ ਵੀ ਘਰੇ ਖੜੀ ਆ, ਜੇ ਬਾਈ ਤਸੱਲੀ ਕਰਨੀ ਕਿਸੇ ਨੇ ਕਰ ਸਕਦਾ ਹਨਾ।
ਕਰ ਸਕਦਾ ਜੀ, ਕਰ ਸਕਦਾ।
ਬਾਈ ਕਹਿੰਦਾ ਤਸੱਲੀ ਕਰਨੀ ਕਿਸੇ ਨੇ ਕਰ ਸਕਦਾ, ਘਰੇ ਖੜੀ ਆ, ਅਠਾਰਾਂ ਲੀਟਰ ਦੁੱਧ ਆ ਤੇ ਉਹ ਵੀ ਜਰਸੀ, ਜਰਸੀ ਆ ਬਾਈ, ਜਰਸੀ ਆ ਉਹ ਵੀ।
ਜਰਸੀ ਹੈ ਜੀ।
ਤੇ ਬਾਈ ਨਾਲ ਜਰੂਰ ਸੰਪਰਕ ਕਰ ਲਿਓ, ਪਿੰਡ ਤਾਜੋ, ਜ਼ਿਲ੍ਹਾ ਬਰਨਾਲਾ ਮਿੱਤਰੋ। ਲੈ ਵੀ ਦੋਸਤੋ ਨੇ ਇੱਕ ਆਪਾਂ ਜਾਇਜ਼ ਰੇਟ ਦੀ ਤੁਹਾਨੂੰ ਮੱਝ ਦਿਖਾਉਣੇ ਆ। ਤੇ ਬਾਕੀ ਨੀਲੀ ਰਾਵੀ ਆ, ਮਗਰ ਬੱਚਾ ਵੀ ਦੇਖ ਸਕਦੇ ਤੁਸੀਂ ਹਨਾ। ਤੇ ਬਾਕੀ ਥਣਾ ਥੁਣਾ ਦੀ ਸਾਫ ਆ ਤੇ ਬਾਕੀ ਸਿੰਗ ਥੋੜੇ ਜ਼ਰੂਰ ਟੇਢੇ ਮੇਢੇ ਆ। ਤੇ ਬਾਕੀ ਰੇਟ ਜਿਹੜਾ ਬਾਈ ਦਾ ਬਿਲਕੁਲ ਜਾਇਜ਼ ਆ, ਕਿਉਂਕਿ ਜਿਵੇਂ ਮੰਡੀਆਂ ਦੇ ਭਾਅ ਹੁਣ ਜ਼ਿਆਦੇ ਆ ਹਨਾ। ਤੇ ਪੂਰੀ ਆਪਾਂ ਬਾਈ ਤੋਂ ਵੀ ਜਾਣਕਾਰੀ ਲੈ ਕੇ ਨੇ ਰੋਕ ਲਾ ਬਾਈ, ਜਾਣਕਾਰੀ ਲੈ ਕੇ ਦੇਵਾਂਗੇ। ਤੇ ਮਗਰ ਬੱਚਾ ਵੀ ਨੀਲੀ ਰਾਵੀ ਦਾ ਤੇ ਬਾਕੀ ਬਾਈ ਦੁੱਧ ਵੀ ਦਸ ਕਿਲੋ ਤਿਆਰ ਦੱਸਦਾ।
ਤੇ ਬਾਕੀ ਕਰਦੇ ਹਾਂ ਗੱਲਬਾਤ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੀ।
ਨਾਮ ਨਿਰਮਲ ਸਿੰਘ ਜੀ।
ਠੀਕ ਆ, ਤੇ ਨਿਰਮਲ ਪਿੰਡ ਕਿਹੜਾ ਬਾਈ?
ਪਿੰਡ ਖਿਆਲਾ ਕਲਾਂ।
ਖਿਆਲਾ ਕਲਾਂ, ਜ਼ਿਲ੍ਹਾ ਮਾਨਸਾ ਨਾ?
ਹਾਂ ਜੀ।
ਠੀਕ ਆ, ਤੇ ਨਿਰਮਲ ਮੰਨ ਲਾ ਕਿੰਨੇ ਕੁ ਟਾਈਮ ਦੀ ਸੂਈ ਹੋਈ ਬਾਈ ਇਹ?
ਸੂਈ ਹੂ ਜੀ ਦੋ ਢਾਈ ਮਹੀਨਿਆਂ ਦੀ।
ਠੀਕ ਆ, ਦੋ ਢਾਈ ਮਹੀਨਿਆਂ ਦੀ।
ਹਾਂ ਜੀ।
ਤੇ ਹੁਣ ਬਾਈ ਦੁੱਧ ਕਿੰਨਾ ਕੁ ਮੌਕੇ ਦਾ?
ਦੁੱਧ ਨੌ ਕਿਲੋ ਹੈ ਜੀ।
ਨੌ ਕਿਲੋ ਜਮਾ ਤਿਆਰ ਆ?
ਜਮਾ ਤਿਆਰ ਜੀ, ਲੀਟਰ ਭਰ ਲੈਣਾ।
ਠੀਕ ਆ, ਤੇ ਰੇਟ ਕੀ ਕਰਤਾ ਬਾਈ?
ਰੇਟ ਪੈਂਹਠ ਹਜ਼ਾਰ ਰੁਪਏ ਬਸ।
ਪੈਂਹਠ ਹਜ਼ਾਰ, ਮਾਨਤਾਨ ਹੋ ਜੂ?
ਹਾਂ ਜੀ, ਹਾਂ ਹਾਂ।
ਠੀਕ ਆ, ਮੋਬਾਈਲ ਨੰਬਰ ਦੱਸੀ ਇੱਕ ਵਾਰੀ, ਦੱਸੀ ਬਾਈ ਮਾੜਾ ਜਿਹਾ। ਸੱਤਰ ਅੱਠ ਸੌ ਬਹੱਤਰ ਸੰਤਾਲੀ ਜ਼ੀਰੋ ਜ਼ੀਰੋ ਪੰਜ ਇਹ ਬਾਈ ਦਾ ਨੰਬਰ ਆ। ਬਾਈ ਆਪ ਅਨਪੜ੍ਹ ਆ ਤੇ ਤਾਂ ਕਰਕੇ ਉਹ ਬਾਈ ਨੇ ਦੂਜੇ ਨੇ ਨੰਬਰ ਦੱਸਿਆ, ਤੇ ਸੰਪਰਕ ਜ਼ਰੂਰ ਕਰ ਲਿਓ ਮਿੱਤਰੋ, ਸਸਤੇ ਮੁੱਲ ਦੀ ਆ। ਠੀਕ ਆ, ਰੇਟ ਜਾਇਜ਼ ਆ, ਤੇ ਬਾਕੀ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ।
ਤੈਂ ਦੱਸੀ। ਹਾਂ, ਅੱਧੀ ਦੀ ਕੌਣ ਹਿਸਾਬ ਨਾਲ ਤਰੀਕੀ ਦੀ।
ਪਿੰਡ ਖਿਆਲਾ, ਜ਼ਿਲ੍ਹਾ ਮਾਨਸਾ। ਲੈ ਵੀ ਮਿੱਤਰੋ, ਇੱਕ ਨਾ ਗੱਭਣ ਮੱਝ ਤੋਰ ਕੇ ਦਿਖਾਉਣਾ ਤੁਹਾਨੂੰ, ਤੇ ਲੈਂਦੀ ਆ ਹਜੇ ਦਿਨ ਤੇ ਕੱਚੀ ਆ, ਨੀਲੀ ਰਾਵੀ। ਜਿਹੜੇ ਭਰਾ ਕਹਿੰਦੇ ਨੀਲੀ ਰਾਵੀ ਦੀ ਵੀ ਆਪਾਂ ਨੂੰ ਮੱਝ ਕੋਈ ਨਾ ਕੋਈ ਦਿਖਾਇਆ ਕਰੋ। ਆਹ ਦੇਖੋ, ਮੋੜਦਾ ਬਾਈ ਮੋੜ। ਤੇ ਨੀਲੀ ਰਾਵੀ ਦੀ ਜਿਹੜੀ ਮੱਝ ਹੈਗੀ, ਤੇ ਥਣਾਂ ਦਾ ਜਿਹੜਾ ਸਾਇਆ ਠੀਕ ਆ, ਤੇ ਪਲੀ ਹੋਈ ਝੋਟੀ ਹੈਗੀ। ਤੇ ਬਾਕੀ ਪੂਰੀ ਪ੍ਰੋਪਰ ਜਿਹੜੀ ਆਪਾਂ ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ। ਪਿੱਠ ਪੁੜੇ ਦੀ ਜਿਹੜੀ ਬਾਂਦਰ ਠੀਕ ਆ, ਤੇ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਦੇ। ਬਾਕੀ ਕਰਦੇ ਦੋਸਤੋ ਬਾਈ ਨਾਲ ਗੱਲਬਾਤ, ਪੁੱਛਦੇ ਹਾਂ ਡਿਟੇਲ ਸਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸਿਓ।
ਮੇਰਾ ਨਾਮ ਜਗਪ੍ਰੀਤ ਬੱਪੀਆਣਾ ਜੀ।
ਠੀਕ ਹੈ, ਪਿੰਡ ਬੱਪੀਆਣਾ, ਜ਼ਿਲ੍ਹਾ ਮਾਨਸਾ ਨਾ?
ਬੱਪੀਆਣਾ ਜੀ, ਜ਼ਿਲ੍ਹਾ ਮਾਨਸਾ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਬਾਈ।
ਚੁਰਾਨਵੇਂ ਛੇ ਬੱਤੀ ਜੀ ਇਕਹੱਤਰ ਸੱਤ ਸੌ ਉਨੱਤੀ।
ਠੀਕ ਆ, ਤੇ ਬਾਈ ਜੀ ਜਿਹੜੀ ਆਪਣਾ ਝੋਟੀ ਆ ਕਿੰਨੇ ਸੂਏ ਸੂਗੀ?
ਇਹ ਦੂਜੇ ਸੂਏ ਜੀ।
ਦੂਜੇ?
ਹਾਂਜੀ।
ਠੀਕ ਆ, ਤੇ ਕਰਦੀ ਆ ਬਾਈ ਆਪਣੀ?
ਕਰਦੀ ਹੈ ਜੀ।
ਠੀਕ ਆ, ਤੇ ਬਾਈ ਕਹਿ ਕਿ ਦਿਨ ਰਹਿ ਗਏ?
ਇਹਦਾ ਹਫਤਾ ਪਿਆ ਜੀ।
ਇੱਕ ਹਫ਼ਤਾ।
ਹਾਂਜੀ।
ਠੀਕ ਹੈ, ਇੱਕ ਹਫ਼ਤਾ ਜਾਣੀ ਕਿ ਬਾਈ ਕੱਚੀ ਆ ਦੋਸਤੋ, ਤੇ ਨੀਲੀ ਰਾਵੀ ਆ, ਦੂਜੇ ਸੂਏ ਝੋਟੀ ਜਿਹੜੀ ਸੂਗੀ। ਤੇ ਬਾਈ ਮਾਂ ਦਾ ਕੀ ਰਿਕਾਰਡ ਕੂੜਾ?
ਮਾਂ ਦਾ ਤਾਂ ਚੌਦਾਂ ਲੀਟਰ ਦੁੱਧ ਦਿੱਤਾ ਜੀ ਮਾਂ ਨੇ।
ਠੀਕ ਆ, ਚੌਦਾਂ ਲੀਟਰ ਦੁੱਧ ਸੀਗਾ।
ਹਾਂਜੀ।
ਠੀਕ ਆ, ਤੇ ਇਹ ਤੋਂ ਮੰਨ ਲਾ ਪਹਿਲੇ ਸੂਏ ਕਿੰਨਾ ਕੁ ਸੀ ਇਹਦਾ?
ਇਹਦਾ ਸੀਗਾ ਜੀ ਸਾਢੇ ਦਸ ਕਿਲੋ।
ਸਾਢੇ ਦਸ।
ਹਾਂਜੀ।
ਠੀਕ ਆ, ਤੇ ਠੀਕ ਆ ਬਾਈ ਹੁਣ ਰੇਟ ਕੀ ਕਰਤਾ?
ਇੱਕ ਪੱਚੀ ਜੀ।
ਇੱਕ ਪੱਚੀ, ਤੇ ਮਾਨਤਾਨ ਹੋਊਗਾ?
ਮਾਨਤਾਨ ਕਰ ਦਾਂਗੇ।
ਠੀਕ ਆ, ਲੈ ਵੀ ਮਿੱਤਰੋ ਬਾਈ ਕਹਿੰਦਾ ਬਾਕੀ ਮੌਕੇ ਤੇ ਮਾਨਤਾਨ ਹੋਊਗਾ। ਰੇਟ ਇੱਕ ਪੱਚੀ, ਨੀਲੀ ਰਾਵੀ ਆ, ਪਿੰਡ ਬਾਈ ਦਾ ਬੱਪੀਆਣਾ, ਜ਼ਿਲ੍ਹਾ ਮਾਨਸਾ। ਬਾਈ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਤੇ ਮੱਝ ਹਜੇ ਕੱਚੀ ਹੈ, ਦੁੱਧ ਜਿਹੜਾ ਲਾਉਣਾ ਇਹਨੇ ਲੇਵਾ ਜਿਹੜਾ ਪੂਰਾ ਵਧੀਆ ਬਣਾਉਣਾ। ਪਿਛਲੀ ਵਾਰ ਦੁੱਧ ਦਿੱਤਾ ਸੀ ਇਹਨੇ ਦਸ ਤੋਂ ਪਲੱਸ, ਤੇ ਬਾਕੀ ਐਤਕੀ ਦੇਖੋ ਕਿੰਨਾ ਕੱਢਦੀ ਹੈ। ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ ਜੇ ਪਸੰਦ ਆਈ। ਪਿੰਡ ਬੱਪੀਆਣਾ, ਜ਼ਿਲ੍ਹਾ ਮਾਨਸਾ। ਲੈ ਵੀ ਦੋਸਤ, ਇੱਕ ਨਾ ਆਪਾਂ ਝੋਟੀ ਦਿਖਾਉਣੇ ਤੁਹਾਨੂੰ, ਤੇ ਬਾਕੀ ਤੁਰਦੇ ਨੂੰ ਤੁਸੀਂ ਚੈੱਕ ਕਰ ਲਓ। ਸੂਈ ਹੈਗੀ ਬਾਈ ਮਹੀਨੇ ਕੁ ਦੀ ਘੱਟ ਆ? ਠੀਕ ਹੈ, ਮਹੀਨੇ ਸੂਈ ਹੋਈ ਆ। ਤੇ ਬਾਕੀ ਪੂਰੀ ਪ੍ਰੋਪਰ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਤੇ ਥਣ ਲੇਵਾ ਬਿਲਕੁਲ ਸਾਫ ਆ, ਮੋੜਦਾ ਬਾਈ, ਥਣ ਲੇਵਾ ਬਿਲਕੁਲ ਸਾਫ ਹੈਗਾ। ਤੇ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਨਾ। ਤੇ ਥਣਾ ਸਪੇਸ ਸੋਹਣਾ ਗਾ, ਝੋਟੀ ਵੀ ਚੰਗੀ ਆ, ਪੂਰੀ ਪ੍ਰੋਪਰ ਆਪਾਂ ਜਾਣਕਾਰੀ ਲੈ ਕੇ ਦਿੰਦੇ ਹਨਾ। ਤਾਂ ਸਾਹਮਣੇ ਦੋਸਤੋ ਬੱਚਾ, ਤੇ ਬਾਕੀ ਆਪਾਂ ਬਾਈ ਨਾਲ ਕਰਦੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਨਾਮ ਕੀ ਆ?
ਨਾਮ ਤਾਂ ਰਾਜੂ ਆ ਬਾਈ।
ਠੀਕ ਆ, ਤੇ ਰਾਜੂ ਪਿੰਡ ਬਾਈ?
ਪਿੰਡ ਬਾਈ ਮੌੜ।
ਮੌੜ ਮੰਡੀ?
ਹਾਂ, ਮਾੜੀ ਆ ਉਹਦੇ ਕੋਲੇ ਪਿੰਡ ਯਾਰ।
ਠੀਕ ਆ, ਜ਼ਿਲ੍ਹਾ ਬਠਿੰਡਾ ਹਨਾ?
ਹਾਂ, ਜ਼ਿਲ੍ਹਾ ਬਠਿੰਡਾ ਬਾਈ।
ਠੀਕ ਆ, ਤੇ ਰਾਜੂ ਮੋਬਾਈਲ ਨੰਬਰ ਦੱਸੀ ਬਾਈ।
ਚੁਰਾਨਵੇਂ ਸੱਤ ਸਤਾਸੀ ਬਾਈ ਇਕਹੱਤਰ ਪੰਜ ਅਠਾਨਵੇਂ ਵੀਰੇ।
ਠੀਕ ਆ। ਠੀਕ ਆ, ਤੇ ਰਾਜੂ ਜਿਹੜੀ ਆਪਣੇ ਝੋਟੀ ਬਾਈ ਕਿਵੇਂ ਸੂਈ ਆ?
ਇਹ ਦੂਜੇ ਆ ਬਾਈ।
ਦੂਜੇ ਸੂਏ।
ਹਾਂ,
ਠੀਕ ਆ, ਤੇ ਸੂਈ ਨੂੰ ਬਾਈ ਕਿੰਨਾ ਟਾਈਮ ਹੋ ਗਿਆ?
ਸੂਈ ਹੈਗੀ ਸਤਾਈ ਅਠਾਈ ਦਿਨਾਂ, ਮਹੀਨੇ ਹੀ ਮੰਨ ਬਾਈ ਯਾਰ।
ਮਹੀਨਾ ਮੰਨ। ਠੀਕ ਆ, ਤੇ ਬਾਈ ਹੁਣ ਦੁੱਧ ਰਾਜੂ?
ਦੁੱਧ ਬਾਈ ਬਾਰਾਂ ਲੀਟਰ, ਗਿਆਰਾਂ ਕਹਿ ਕੇ ਦਿੰਨੇ ਆ, ਘਰੋਂ ਮਿਣ ਕੇ ਲਿਆਵੇ।
ਠੀਕ ਆ, ਵੀ ਬਾਰਾਂ ਲੀਟਰ ਹੈਗਾ ਤੇ ਆਪਾਂ ਗਿਆਰਾਂ ਕਹਿ ਕੇ ਦਿੰਨੇ ਆ।
ਕਹਿ ਕੇ ਦਿੰਨੇ ਆ, ਹਾਂ।
ਠੀਕ ਆ, ਤੇ ਲੈ ਵੀ ਮਿੱਤਰੋ ਬਾਈ ਬਾਕੀ ਕਹਿੰਦਾ ਗਿਆਰਾਂ ਲੀਟਰ ਕਹਿ ਕੇ ਦੇਵਾਂਗੇ ਦੁੱਧ ਬਾਰਾਂ ਲੀਟਰ
ਤੋੜ ਦਿੰਨਾ ਬਾਬਾ, ਮੈਂ ਵੀ ਤੋੜ ਦਿੰਨੇ ਆ ਫੇਰ। ਇਹਦਾ ਵੀ ਬਾਈ ਮਿਣ ਕੇ ਲਿਆਵੇ ਯਾਰ, ਕੋਈ ਚੱਕਰ ਹੀ ਨਹੀਂ ਸਾਨੂੰ।
ਮਿਣ ਕੇ ਲਿਆਵੇ ਦੁੱਧ ਬਾਈ ਕਹਿੰਦਾ ਪੂਰੀ ਤਸੱਲੀ ਕਰਕੇ। ਤੇ ਪਿੰਡ ਬਾਈ ਦਾ ਮਾੜੀ ਮੌੜਾਂ ਦੇ ਨਾਲ, ਜ਼ਿਲ੍ਹਾ ਬਠਿੰਡਾ।
ਹਾਂ, ਮਾੜੀ ਬਾਈ ਮੋੜ ਕੋਲੇ, ਡਿਸਟ੍ਰਿਕਟ ਬਠਿੰਡਾ।
ਤੇ ਰਾਜੂ ਬਾਈ ਰੇਟ ਦੀ ਗੱਲ ਆ ਜਾਂਦੀ, ਰੇਟ ਕੀ ਕਰਤਾ ਰਾਜੂ? ਰੇਟ ਬਾਈ ਕੀ ਕਰਤਾ, ਰੇਟ ਦੀ ਗੱਲ ਆ ਜਾਂਦੀ ਆ?
ਰੇਟ ਬਾਈ ਮੁੱਲ ਲੱਖ ਕਰਦੇ ਆ।
ਠੀਕ ਆ।
ਠੀਕ ਆ, ਦੇਣੀ ਪਚਾਨਵੇਂ ਦੀ।
ਠੀਕ ਆ, ਲੈ ਬਾਈ ਕਹਿੰਦਾ ਮੁੱਲ ਲੱਖ ਰੁਪਈਆ, ਦੇਣੀ ਪਚਾਨਵੇਂ ਦੀ ਆ, ਬਾਕੀ ਮੌਕੇ ਦੀ ਗੱਲ ਹੁੰਦੀ ਆ, ਮਾਨ ਤਾਨ ਹੋ ਜੂ।
ਉਧਰ।
ਪਿੰਡ ਬਾਈ ਦਾ ਮਾੜੀ, ਜ਼ਿਲ੍ਹਾ ਬਠਿੰਡਾ ਦੋਸਤੋ, ਤੇ ਸੰਪਰਕ ਤੁਸੀਂ ਕਰੋ।